ਆਪ ਮੌਕਾ ਵੇਖਣ ਆਏ ਹਾਂ ਸਾਰੇ। ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੁਣ ਤੁਸੀਂ ਦੇਖ ਰਹੇ ਹੋ ਤੇ ਐਕਸੀਅਨ ਸਾਹਿਬ ਵੀ ਸਾਡੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਉਣਾ ਸੀਗਾ ਹੁਣ ਰਿਸੀਡ ਹੋ ਰਿਹਾ। ਐਂਡ ਇਹ ਸਾਰਿਆਂ ਲਈ, ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ। ਤੇ ਦੂਜੀ ਗੱਲ, ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ 'ਚ ਰੈਜ਼ੀਡੈਂਸ਼ੀਅਲ ਏਰੀਆ ਉਹ ਬਚੇ ਨੇ, ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ। ਫਿਰ ਵੀ ਅਸੀਂ ਜਿਹੜੀਆਂ ਟੀਮਸ ਹੈ ਇੱਥੇ ਨਾਲ ਹੀ ਨੀਅਰ ਬਾਈ ਸਕੂਲ ਜਿਹੜਾ ਸਾਡਾ, ਉੱਥੇ ਮੈਡੀਕਲ ਟੀਮਸ ਹੋ ਗਈਆਂ, ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀ ਜਿਹੜੀਆਂ ਟੀਮਸ ਹੈ ਅਸੀਂ ਇੱਥੇ ਡਿਪਿਊਟ ਕਰ ਦਿੱਤੀਆਂ। ਸਾਡਾ ਰੈਵਨਿਊ ਸਟਾਫ, ਸਾਡਾ ਜਿਹੜਾ ਐਕਸੀਅਨ ਕੰਸਰਨ ਨੇ ਮਾਈਨਿੰਗ ਵਾਲੇ, ਉਹ ਉੱਥੇ ਨੇ, ਸਾਡੇ ਨਾਲ ਆਪਣੇ ਹਲਕਾ ਇੰਚਾਰਜ ਨੇ, ਐਸਡੀਐਮ ਸਾਹਿਬ ਨੇ ਆਪ ਇੱਥੇ ਸਾਰੇ ਆਣ ਕੇ ਅਸੀਂ ਵੇਖਿਆ। ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਪਾਰ ਦੀ ਗੱਲ ਕਰੀਏ ਪਿੰਡਾਂ ਦੀ, ਉਹ ਜਿਹੜੇ ਲੋਕ ਨੇ ਉਹ ਹਾਈ ਲਾਈਨ ਤੇ ਨੇ, ਉਹਨਾਂ ਦੇ ਨਾਲ ਫੋਨ ਤੇ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਫੂਡ ਦੀ ਸ਼ੋਰਟੇਜ ਆਉਂਦੀ ਹੈ, ਮੈਡੀਸਿਨ ਦੀ ਆਉਂਦੀ, ਉਹ ਵੀ ਪਹੁੰਚਾ ਦਿੱਤੀ ਜਾਏਗੀ। ਇਸ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ, ਜਿਹੜੀਆਂ ਅਸੀਂ ਬੋਟਸ ਆ, ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਆਂ ਸੀਗੀਆਂ, ਉਹ ਵੀ ਅਸੀਂ ਤੇ ਪਹੁੰਚ ਰਹੀਆਂ। ਤੇ ਜਿਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਦਾ ਫਲੋ ਥੋੜ੍ਹਾ ਠੀਕ ਹੁੰਦਾ ਤੇ ਉਸ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਉਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਵਾ ਦਿੱਤੀ।
ਫਿਲਹਾਲ ਹੁਣ ਪਾਣੀ ਘਟਣ ਦੇ ਚਾਂਸ ਹੈਗੇ?
ਹਾਂਜੀ, ਹਾਂਜੀ, ਬਿਲਕੁਲ ਜੀ। ਤੁਸੀਂ ਵੇਖ ਸਕਦੇ ਹੋ ਕਿ ਦਰਖਤਾਂ ਦੇ ਜਿਹੜੇ, ਇੱਕ ਬੜਾ ਵਧੀਆ ਹੁੰਦਾ ਕਿ ਦਰਖਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਵੱਧ ਰਿਹਾ ਕਿ ਘਟ ਰਿਹਾ। ਐਂਡ ਜੋ ਗਰਾਊਂਡ ਸਿਚੁਏਸ਼ਨ ਹੈ, ਅਸੀਂ ਖੁਦ ਵੇਖਿਆ ਕਿ ਉਹ ਜਿਹੜਾ ਪਾਣੀ ਰਿਸੀਡ ਕਰ ਰਿਹਾ।
ਪੂਰੇ ਜ਼ਿਲ੍ਹੇ ਸਥਿਤੀ ਕੰਟਰੋਲ ਚ ਹੈ ਜੀ, ਪੂਰੇ ਜ਼ਿਲ੍ਹੇ 'ਚ ਗੱਲ?
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਜ ਦਾ ਜੋ
ਕੀ ਹਾਲਾਤ ਵੇਖਦੇ ਆ?
ਦੇਖੋ ਜੀ, ਪਿਛਲੇ ਅੱਜ ਕਾਫੀ ਗੁਰਦਾਸਪੁਰ ਦੇ ਵਿੱਚ ਵੀ ਕਾਫੀ ਬਾਰਿਸ਼ ਹੋਈ ਹੈ ਅਰਲੀ ਮਾਰਨਿੰਗ, ਐਂਡ ਜ਼ਿਲ੍ਹਾ ਕਠੂਆ, J&K ਦੇ ਵਿੱਚ ਜਿਹੜਾ ਕਲਾਊਡ ਬਰਸਟ ਹੋਇਆ, ਉਸ ਕਰਕੇ ਜਿਹੜਾ ਉੱਥੋਂ ਜਿਹੜਾ ਪਾਣੀ ਹੈ ਉਹ ਰਿਵਰ ਤੋਂ ਵੀ ਕਾਫੀ ਜ਼ਿਆਦਾ ਜਿਹੜਾ ਆ ਗਿਆ ਹੈਗਾ। ਤੇ ਨਾਲ ਇੱਥੇ ਵੀ ਜਿਹੜਾ ਫਲੱਡ ਪਲੇਨ 'ਚ ਵੀ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਪਾਣੀ ਆ ਗਿਆ। ਤਾਂ ਅਸੀਂ ਏਡੀਸੀ ਸਾਹਿਬ ਨਾਲ, ਸ਼ਮਸ਼ੇਰ ਜੀ ਵੀ ਹੈਗੇ, ਅਸੀਂ ਸਾਰੇ ਆਏ ਹੈਗੇ। ਅਸੀਂ ਆਲਰੇਡੀ ਜਿਹੜਾ ਹੈਗਾ ਅਲਰਟ ਇਸ਼ੂ ਕਰਤਾ ਸੀਗਾ। ਸਾਡੀ ਟੀਮਾਂ, ਜੁਆਇੰਟ ਟੀਮਾਂ ਵੱਖ-ਵੱਖ ਥਾਵਾਂ ਤੇ ਲੱਗੀ ਸੀ ਕਿ ਸੋ that ਕਿ ਕੋਈ ਦਰਿਆ ਦੇ ਕਿਨਾਰੇ ਨਾ ਜਾਵੇ। ਐਂਡ ਅਸੀਂ ਜਿਹੜਾ ਹੈਗਾ ਉਹ ਆਲਰੇਡੀ ਪਹਿਲਾਂ ਤੋਂ ਪਲਾਨ ਕਰ ਲਿਆ ਸੀਗਾ, ਤਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਐਜ਼ ਆਫ now situation ਠੀਕ ਹੈਗਾ, ਬਟ ਹਲੇ ਵੀ ਜਿਹੜਾ ਹੈਗਾ ਵੈਦਰ ਕੰਡੀਸ਼ਨ ਨੂੰ ਦੇਖਦੇ ਹੋਏ ਅਸੀਂ ਸਾਰੇ ਅਲਰਟ ਹੈਗੇ। ਸਾਡੀ ਵੱਖ-ਵੱਖ ਟੀਮਾਂ ਵੀ ਜਿਹੜੀ ਹੈਗੀ ਲੱਗੀਆਂ ਹੈਗੀ ਐਂਡ ਅਸੀਂ ਇਹਨੂੰ ਕਲੋਜ਼ਲੀ ਮੋਨੀਟਰ ਕਰ ਰਹੇ ਹਾਂ।
ਮਕੋੜਾ ਪੱਤਣ ਰਾਵੀ ਦਰਿਆ ਦੇ ਪਾਰ ਵਾਲੇ ਸੱਤ ਪਿੰਡ ਹੈਗੇ ਨੇ, ਉਹਨਾਂ ਦੇ ਕੀ ਹਾਲਾਤ ਨੇ, ਉਹਨਾਂ ਵੀ ਜਾਇਜ਼ਾ ਲਿਆ ਗਿਆ?
ਦੇਖੋ, ਉਹਨਾਂ ਦੇ ਨਾਲ ਵੀ ਕਮਿਊਨੀਕੇਸ਼ਨ ਜਿਹੜਾ ਆਲਰੇਡੀ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈਗਾ। ਆਲਰੇਡੀ ਐਸਡੀਐਮ ਜਿਹੜੇ ਦੀਨਾਨਗਰ ਹੈਗੇ, ਏਡੀਸੀ ਸਾਹਿਬ ਨੇ ਵੀ ਆਲਰੇਡੀ ਜਿਹੜਾ ਹੈਗਾ ਹੈਲਥ ਦਾ ਸੈਟਅਪ ਹੈ, ਉਹ ਆਲਰੇਡੀ ਐਸਟੈਬਲਿਸ਼ ਕਰ ਲਿਆ ਸੀਗਾ। ਐਂਡ ਜਦੋਂ ਵੀ ਕੋਈ ਇਹੋ ਜਿਹੀ ਕੋਈ ਸਿਚੁਏਸ਼ਨ ਆਏਗੀ ਤਾਂ ਆਲਰੇਡੀ I think SDM ਸਾਹਿਬ ਤੁਹਾਨੂੰ ਬਿਹਤਰ ਬਤਾ ਸਕਣਗੇ।